ਲੇਡੀਜ਼ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਬੱਚੇਦਾਨੀ ਦਾ ਕੈਂਸਰ ਬਹੁਤ ਵੱਧਦਾ ਜਾਂਦਾ ਹੈਗਾ ਤੇ ਇਹ ਪਰੇਸ਼ਾਨੀ ਵੀ ਬੜੀ ਹੁੰਦੀ ਹੈਗੀ, ਬੱਚੇਦਾਨੀ ਕਢਵਾਉਣੀ ਪੈਂਦੀ ਹੈ, ਇਲਾਜ ਹੁੰਦਾ ਹੈ ਤੇ ਕੈਂਸਰ ਤਾਂ ਹੈ ਹੀ ਬੜਾ ਖਰਾਬ। ਕੀ ਸੁਜੈਸਟ ਕਰੋਗੇ? ਅੱਜ ਤੁਸੀਂ ਇੱਕ ਗੱਲ ਕਰ ਰਹੇ ਸੀ ਕਿ ਅਜਿਹੇ ਇੰਜੈਕਸ਼ਨ ਬਾਰੇ ਜਿਹੜਾ ਕਿ ਇਸ ਕੈਂਸਰ ਨੂੰ ਰੋਕ ਸਕਦਾ ਹੈ, ਕਿਉਂਕਿ ਇੱਕ ਅਵੇਅਰਨੈਸ ਦੀ ਵੀਡੀਓ ਹੈ, ਲੋਕਾਂ ਦਾ, ਖਾਸ ਤੌਰ ਤੇ ਲੇਡੀਜ਼ ਦਾ ਜਿਹੜਾ ਫਾਇਦਾ ਹੋ ਸਕੂਗਾ, ਇਸ ਦੇ ਬਾਰੇ ਦੱਸੋ।
ਇਹ ਜਿਹੜਾ ਹੈ ਜੀ ਬੱਚੇਦਾਨੀ ਦਾ ਕੈਂਸਰ, ਇਸ ਦਾ ਬੱਚੇਦਾਨੀ ਦਾ ਇੱਕ ਹਿੱਸਾ ਹੈ ਸਰਵਿਕਸ, ਉਸ ਦਾ ਕੈਂਸਰ ਜਿਹੜਾ ਹੈ ਬਹੁਤ ਕਾਮਨ ਹੈ ਔਰ ਇਹ ਇੱਕੋ ਇੱਕ ਕੈਂਸਰ ਹੈ ਜੋ ਕਿ ਪ੍ਰੀਵੈਂਟੇਬਲ ਹੈ, ਜਿਸ ਦਾ ਬਚਾਅ ਹੋ ਸਕਦਾ ਹੈ, ਜੋ ਕਿ ਅਗਰ ਸਹੀ ਸਮੇਂ ਸਿਰ ਇਸ ਦੇ ਟੀਕਾਕਰਨ ਹੋ ਜੇ, ਜਿਵੇਂ ਆਮ ਆਪਾਂ ਬਿਮਾਰੀਆਂ ਤੋਂ ਬਚਾਅ ਦੇ ਲਈ ਟੀਕਾ ਲਵਾਉਂਦੇ ਹਾਂ, ਉਵੇਂ ਹੀ ਇਸ ਦੇ ਲਈ ਇੱਕ ਵਾਇਰਸ ਤੋਂ ਬਚਾਅ ਦੇ ਲਈ ਟੀਕਾ ਲਗਵਾਉਣਾ ਹੈ। ਅਗਰ ਉਹ ਸਹੀ ਸਮੇਂ ਸਿਰ ਲੱਗ ਜੇ ਤਾਂ ਇਸ ਬਿਮਾਰੀ ਤੋਂ ਬਚਾਅ ਹੋ ਸਕਦਾ ਹੈ। ਦੋ ਮੌਕੇ ਆਪਾਂ ਨੂੰ ਕੁਦਰਤ ਦਿੰਦੀ ਹੈ ਇਹ ਤੋਂ ਬਚਾਅ ਦੇ। ਸਾਰਿਆਂ ਦੇ ਘਰਾਂ 'ਚ ਧੀਆਂ ਭੈਣਾਂ ਹੈਗੀਆਂ ਨੇ, ਸੋ ਇਹ ਚੀਜ਼ ਸਭ ਦੇ ਸੁਣਨ ਲਈ ਹੈ। ਇਹ ਆਪਣੇ ਸਾਰੇ ਜਣਿਆਂ ਦੇ ਟੀਕਾ ਆਪਾਂ ਨੂੰ ਲਗਵਾਉਣਾ ਚਾਹੀਦਾ। ਪਹਿਲਾ ਆਪਾਂ ਨੂੰ ਮੌਕਾ ਦਿੰਦਾ ਹੈ ਟੀਕਾ ਲਵਾਉਣ ਦੀ ਕੁਦਰਤ, ਕਿ ਆਪਾਂ ਇਹ ਟੀਕਾ ਅਗਰ ਲਵਾ ਲਿਆ ਸਹੀ ਸਮੇਂ 'ਤੇ। ਹੁਣ ਸਹੀ ਸਮਾਂ ਕੀ ਹੈ? ਸਹੀ ਸਮਾਂ ਹੈ ਕਿ ਜਦੋਂ ਬੱਚੇ ਦਾ ਸੈਕਸੁਅਲ ਐਕਸਪੋਜ਼ਰ ਹੋਣ ਤੋਂ ਪਹਿਲਾਂ, ਯਾਨੀ ਇਸ ਤੋਂ ਪਹਿਲਾਂ ਕਿ ਬੱਚਾ ਸੈਕਸੁਅਲੀ ਐਕਟਿਵ ਹੋਇਆ, ਠੀਕ ਹੈ। ਸੋ ਅਗਰ ਆਪਾਂ ਐਂ ਮੰਨ ਲਈਏ ਵੀ 9 ਸਾਲ ਤੋਂ ਬਾਅਦ ਇਹ ਕਦੇ ਵੀ ਲੱਗ ਸਕਦਾ ਹੈ। 9 ਤੋਂ 14 ਸਾਲ ਦੇ ਵਿੱਚ ਅਗਰ ਆਪਾਂ ਲਾਉਂਦੇ ਹਾਂ ਤਾਂ ਸਿਰਫ ਦੋ ਟੀਕੇ ਕਾਫੀ ਨੇ। ਅਗਰ ਆਪਾਂ 14 ਸਾਲ ਤੋਂ ਬਾਅਦ ਆਪਾਂ ਨੂੰ ਸੋਝੀ ਆਈ ਤੇ ਆਪਾਂ ਉਸ ਤੋਂ ਬਾਅਦ ਲਾ ਰਹੇ ਹਾਂ ਤਾਂ ਤਿੰਨ ਟੀਕੇ ਲੱਗਦੇ ਨੇ। ਇਹ ਟੀਕੇ ਜਿਹੜੇ ਨੇ, ਇਹ ਸਰਵਿਕਸ ਕੈਂਸਰ ਤੋਂ ਆਪਾਂ ਨੂੰ HPV virus ਦੀ ਇਨਫੈਕਸ਼ਨ ਤੋਂ ਬਚਾਉਂਦੇ ਨੇ। HPV virus ਦੀ ਇਨਫੈਕਸ਼ਨ ਜਦ ਹੋ ਜਾਂਦੀ ਹੈ ਤਾਂ ਇਹ ਅੱਗੇ ਜਾ ਕੇ ਸਰਵਿਕਸ ਕੈਂਸਰ ਦਾ ਕਾਰਨ ਬਣ ਸਕਦੀ ਹੈ। ਸੋ ਪਹਿਲੀ ਇੰਟਰਵੈਂਸ਼ਨ ਆਪਾਂ ਕਰ ਸਕਦੇ ਹਾਂ ਵੀ ਆਪਾਂ ਇਹ ਟੀਕਾ ਲਵਾ ਲਈਏ। ਸੈਕਿੰਡ ਇੰਟਰਵੈਂਸ਼ਨ, ਜਿਹੜੇ ਲੋਕ ਇਹ ਉਮਰ ਟੱਪ ਚੁੱਕੇ, ਠੀਕ ਹੈ, ਸੋ ਉਹਨਾਂ ਦੇ ਲਈ ਇਹ ਹੈ ਵੀ 30 ਸਾਲ ਤੋਂ ਬੜੀ ਉਮਰ ਦੇ ਵਿੱਚ ਇੱਕ ਹੈਬਿਟ ਬਣਾ ਲੈਣੀ ਚਾਹੀਦੀ ਹੈ ਸਭ ਲੇਡੀਜ਼ ਦੀ ਕਿ 3 ਸਾਲ 'ਚ ਇੱਕ ਵਾਰੀ ਆਪਣਾ ਪੈਪ ਸਮੀਅਰ ਟੈਸਟ ਜ਼ਰੂਰ ਕਰਵਾਉਣਾ ਚਾਹੀਦਾ। ਇਹ ਟੈਸਟ ਜਿਹੜਾ ਹੈਗਾ ਬਿਲਕੁਲ ਪੇਨਲੈਸ ਟੈਸਟ ਹੈ। ਜਿਵੇਂ ਆਪਣਾ ਕੋਵਿਡ ਦੇ ਵਿੱਚ ਦੇਖਿਆ ਸੀ ਕਿ ਨੱਕ ਦੇ ਵਿੱਚੋਂ ਥੋੜ੍ਹਾ ਸਵੈਬ ਲੈ ਕੇ ਆਪਣਾ ਉਹਨੂੰ ਸਲਾਈਡ ਦੇ ਵਿੱਚ ਚੈੱਕ ਕਰ ਲੈਂਦੇ ਸੀ, ਐਵੇਂ ਪੈਪ ਸਮੀਅਰ ਦੇ ਵਿੱਚ ਔਰਤਾਂ ਦੇ ਵਿੱਚ ਇਹ ਆਪਣਾ ਵਜਾਈਨਾ ਦੇ ਰਸਤੇ ਤੋਂ ਥੋੜ੍ਹਾ ਜਿਹਾ ਸਵੈਬ ਉੱਥੋਂ ਯੂਟਰਸ ਦੇ ਮੂੰਹ ਤੋਂ ਲੈ ਕੇ ਉਸ ਦਾ ਟੈਸਟ ਕੀਤਾ ਜਾਂਦਾ ਹੈ ਔਰ ਉਸ ਤੋਂ ਅਗਰ ਕੁਛ ਵੀ ਚੇਂਜਿਸ ਹੈਗੀਆਂ ਨੇ ਤਾਂ ਸਮੇਂ ਸਿਰ ਅਗਰ ਉਸ ਦਾ ਉਪਚਾਰ ਹੋ ਜਾਂਦਾ ਹੈ, ਸਮੇਂ ਸਿਰ ਉਸ ਦਾ ਜੋ ਵੀ ਬਣਦਾ ਇਲਾਜ ਹੈ ਅਗਰ ਉਹ ਹੋ ਜਾਂਦਾ, ਸਰਜਰੀ ਦੀ ਲੋੜ ਹੈ, ਸਰਜਰੀ ਹੋ ਜਾਂਦੀ ਹੈ, ਤਾਂ ਬੱਚੇਦਾਨੀ ਦੇ ਕੈਂਸਰ ਦੀ ਜੋ ਵੀ ਸਮੱਸਿਆਵਾਂ ਅੱਗੇ ਜਾ ਕੇ ਕਿਸੇ ਨੂੰ ਵੀ ਭੁਗਤਣੀਆਂ ਪੈ ਸਕਦੀਆਂ, ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਔਰਤਾਂ ਦੇ ਵਿੱਚ ਦੋ ਹੀ ਤਰ੍ਹਾਂ ਦਾ ਕੈਂਸਰ ਹੈ, one cervix cancer, second breast cancer, ਜੋ ਬਹੁਤ ਕਾਮਨ ਨੇ।
ਸੋ ਅੱਜ ਦਾ ਜਿਹੜਾ ਆਪਾਂ ਗੱਲ ਕੀਤੀ ਹੈ, ਅੱਜ ਆਪਾਂ ਗੱਲ ਕੀਤੀ ਹੈ ਸਰਵਿਕਸ ਕੈਂਸਰ ਦੀ। ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਆਪਾਂ ਕਿਸੇ ਵੇਲੇ ਇੱਕ ਵੀਡੀਓ ਇਹਤੇ ਵੀ ਬਣਾਵਾਂਗੇ ਕਿ ਬ੍ਰੈਸਟ ਕੈਂਸਰ ਸਹੀ ਸਮੇਂ ਤੇ ਇਹਦੀ ਕਿਵੇਂ ਸ਼ਨਾਖਤ ਹੋਵੇ ਤੇ ਇਹਦਾ ਕਿਵੇਂ ਆਪਾਂ ਇਹਦੇ ਜਿਹੜੇ ਸ਼ੁਰੂਆਤੀ ਲੱਛਣ ਨੇ ਉਹ ਪਹਿਚਾਨ ਸਕਦੇ ਹਾਂ।